ਕਿਸੇ ਦੀ ਅੱਜ ਬਣਦੀ ਏ, ਕਿਸੇ ਦੀ ਕੱਲ ਬਣਦੀ ਏ, ਫੱਕਰ ਬਾਬਾ ਦਾਮੂ ਸ਼ਾਹ ਦੇ ਆ ਕੇ ਸਭ ਦੀ ਗੱਲ ਬਣਦੀ ਏ। ਫੱਕਰ ਬਾਬਾ ਦਾਮੂ ਸ਼ਾਹ ਦੇ ਪ੍ਰਤੀ ਨੌਜਵਾਨਾਂ ਦਾ ਵੀ ਪੂਰਾ ਉਤਸ਼ਾਹ, ਸ਼ਰਧਾ ਤੇ ਭਾਵਨਾ। ਮੇਰੇ ਨਾਲ ਵੀਰ ਖੜੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰੇ, ਕੀ ਨਾਂ ਹੈ ਆਪਣਾ, ਕਿਹੜੀ ਜਗ੍ਹਾ ਤੋਂ ਆਏ ਹੋ?
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਮੇਰਾ ਪਿੰਡ ਬਾਈ ਮਹਿਰੋਂ ਆ, ਖਾਨ ਮੇਰਾ ਨਾਮ ਆ। ਹਾਂਜੀ ਵੀਰੇ।
ਸੋ ਵੀਰੇ, ਕਿੰਨਾ ਕੁ ਟਾਈਮ ਤੋਂ ਆਉਂਦੇ ਇੱਥੇ ਬਾਬਾ ਜੀ ਦੇ?
ਇੱਥੇ ਚੌਦਾਂ ਪੰਦਰਾਂ ਸਾਲ ਹੋ ਗਏ ਬਾਈ ਸੇਵਾ ਕਰਦੇ ਨੇ ਆਪਣੇ ਬਾਬਾ ਜੀ ਦੇ। ਹਾਂਜੀ ਬਾਈ, ਤੇ ਆਪਣੀ ਹਰ ਇੱਕ ਜਾਣੀ ਕਿ ਕਨੋਕਾਮਨਾ ਪੂਰੀ ਹੁੰਦੀ ਆ ਬਾਬੇ ਦੀ ਕਿਰਪਾ ਨਾਲ। ਜੋ ਵੀ ਆਪਾਂ ਸੁੱਖਦੇ ਆ ਹਨਾ, ਆਪਣੀ ਹਰ ਤਮੰਨਾ ਪੂਰੀ ਹੁੰਦੀ ਆ ਬਾਬਾ ਜੀ ਦੀ। ਬਹੁਤ ਦੂਰ ਦੂਰੋਂ ਸੰਗਤ ਆਉਂਦੀ ਆ ਬਾਈ, ਬਾਬਾ ਸੁਣਦਾ ਕਰਕੇ ਆਉਂਦੀ ਆ ਬਾਈ।
ਸੋ ਕਿੰਨਾ ਕੁ ਟਾਈਮ ਹੋ ਗਿਆ ਵੀਰ ਦਰਗਾਹ ਨੂੰ ਇਸ ਨੂੰ ਬਣੀ ਨੂੰ?
ਕਾਫੀ ਟਾਈਮ ਹੋ ਗਿਆ ਬਾਈ। ਪੁਰਾਣੇ ਮਤਲਬ ਇੱਥੇ ਪਹਿਲਾਂ ਬਹੁਤ ਯਾਨੀ ਕਿ ਇੱਥੇ ਪਹਿਲਾਂ ਜਗ੍ਹਾ ਹੁੰਦੀ ਸੀ ਇੱਧਰਲੇ ਪਾਸੇ, ਉਹ ਯਾਨੀ ਕਿ ਆਪਾਂ ਦੇਖੀ ਨਹੀਂ ਹੈਗੀ। ਐਵੇਂ ਤੁਹਾਨੂੰ ਕਹਿੰਦਾ ਵੀਰੇ, ਉਹ ਪੁਰਾਣੇ ਬਜ਼ੁਰਗ ਦੱਸਣ ਦੇ ਬਾਬਤ ਪੁਰਾਣੀਆਂ, ਉਹ ਪਹਿਲੇ ਪਾਸੇ ਆਪਣੇ ਬਾਬਾ ਜੀ ਦੀ ਜਗ੍ਹਾ ਬਣੀ ਧੂਆਂ ਧੂਆਂ ਸਾਹਿਬ, ਉਧਰਲੇ ਪਾਸੇ ਵੀ ਆਪਣੀ ਜਗ੍ਹਾ ਬਣੀ ਆ। ਉੱਥੇ ਯਾਨੀ ਕਿ ਉਹ ਫੋਟੋਆਂ ਲੱਗੀਆਂ ਪੁਰਾਣੀ ਜਗ੍ਹਾ ਦੇ ਉੱਤੇ।
ਇੱਥੇ ਵੀਰ ਹਰ ਵੀਰਵਾਰ ਨੂੰ ਇੰਨੀ ਇਕੱਠ ਹੁੰਦਾ ਹੈ?
ਹਾਂਜੀ ਵੀਰੇ, ਹਾਂਜੀ, ਬਹੁਤ ਜ਼ਿਆਦਾ ਘੱਟ ਹੁੰਦਾ। ਗਰਮੀ ਕਰਕੇ ਥੋੜਾ ਜਿਹਾ ਘੱਟ ਆ ਹੁਣ, ਵੈਸੇ ਸਿਆਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਹੁੰਦਾ। ਤੇ ਬਾਕੀ ਤੁਹਾਨੂੰ ਮੇਲੇ ਦਾ ਪਤਾ ਹੀ ਹੈ, ਮਾਰਚ ਮਹੀਨੇ ਮੇਲਾ ਹੁੰਦਾ ਬਹੁਤ ਤਕੜਾ, ਜਾਣੀ ਕਿ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਪਤਾ ਲੱਗਦਾ, ਸਾਰੀ ਇੰਡੀਆ ਦੀ ਮੇਲਾ ਬਾਬਾ ਦਾਮੂ ਸ਼ਾਹ ਦੇ। ਜਾਣੀ ਕਿ ਜਿਵੇਂ ਆਪਾਂ ਨਕੋਦਰ ਜਗ੍ਹਾ, ਜਿਵੇਂ ਉੱਥੋਂ ਪਤਾ ਲੱਗਦਾ ਨਾ ਮੇਲਾ, ਔਰ ਇੱਥੇ ਬਹੁਤ ਤਕੜਾ ਮੇਲਾ ਹੁੰਦਾ ਹਰ ਸਾਲ।
ਵੀਰੇ, ਤੁਹਾਡੀ ਕਿਹੜੀ ਮਨੋਕਾਮਨਾ ਪੂਰੀ, ਤੁਸੀਂ ਕੀ ਮੰਗੇ ਬਾਬਾ ਜੀ?
ਸਾਰੀਆਂ ਹੁੰਦੀਆਂ ਬਈ, ਜਿੰਨੀਆਂ ਸੁੱਖੀਆਂ ਹੁਣ ਤੱਕ ਸਾਰੀਆਂ ਹੀ ਹੋਈਆਂ, ਇਹ ਗੱਲੋਂ ਕਮੀ ਨਹੀਂ ਹੈਗੀ ਆਪਣੇ। ਤੇ ਆਪਾਂ ਹੌਲੀ ਹੌਲੀ ਜਾਣੀ ਕਿ ਪਹਿਲਾਂ ਉਹਦੇ ਕਹਿਣਾ ਵੀ ਤੁਰ ਕੇ ਅਸੀਂ ਸਾਈਕਲ ਤੇ ਆਏ ਹਨਾ, ਜਿਵੇਂ ਸੁੱਖੀ ਗਏ, ਸਾਈਕਲ ਤੋਂ ਮਤਲਬ ਮੋਟਰਾਂ ਤੇ ਆਏ, ਮੋਟਰਾਂ ਤੋਂ ਗੱਡੀ ਵਾਲੇ ਹੋਏ ਆ। ਬਾਬੇ ਨੇ ਜੋ ਕੁਛ ਕੀਤਾ ਬਾਬੇ ਨੇ ਕੀਤਾ। ਤੇ ਆਪਾਂ ਸਭ ਤੋਂ ਪਹਿਲ ਆਧਾਰ ਤੇ ਬਾਬੇ ਨੂੰ ਮੰਨਦੇ ਆ। ਆਪਾਂ ਸਾਰੇ ਧਰਮ ਧਰਮਾਂ ਦਾ ਸਤਿਕਾਰ ਕਰਦਾ ਮੈਂ, ਕਿਉਂਕਿ ਮੈਂ ਮੁਸਲਮਾਨਾਂ ਦਾ ਮੁੰਡਾ ਬਈ, ਧਰਮਾਂ ਸਾਰੇ ਦਾ ਸਤਿਕਾਰ ਕਰਦਾ, ਠੀਕ ਆ। ਸਾਰੇ ਜਿੰਨੇ ਵੀ ਬਾਬੇ, ਸਾਰੇ ਪੀਰ ਜਿੰਨੇ ਵੀ, ਸਾਰਿਆਂ ਦਾ ਆਪਾਂ ਸਤਿਕਾਰ ਕਰਦੇ ਆ।
ਸੋ ਤੁਸੀਂ ਵੇਖ ਸਕਦੇ ਹੋ ਵੀਰ ਦੀ ਪੂਰੀ ਸ਼ਰਧਾ ਤੇ ਭਾਵਨਾ। ਵੀਰ ਕਹਿੰਦਾ ਵੀ ਸਾਈਕਲਾਂ ਤੋਂ ਗੱਡੀਆਂ ਵਾਲੇ ਹੋ ਗਏ ਨੇ। ਫੱਕਰ ਬਾਬਾ ਦਾਮੂ ਸ਼ਾਹ ਦੇ ਦਰ ਤੇ ਜਿਹੜੀ ਵੀ ਸੰਗਤ ਸ਼ਰਧਾ ਤੇ ਭਾਵਨਾ ਲਾਉਂਦੀ ਹੈ, ਉਹਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਸੰਗਤਾਂ ਦੂਰੋਂ ਦੂਰੋਂ ਤੇ ਆ ਕੇ ਨਤਮਸਤਕ ਹੁੰਦੀਆਂ ਨੇ। ਆਪਾਂ ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕरें। ਸਾਡੇ ਨਾਲ ਵੀਰ ਜੀ ਨੇ। ਵੀਰੇ, ਕੀ ਨਾਂ ਹੈ ਆਪਣਾ?
ਗੁਰਪ੍ਰੀਤ ਸਿੰਘ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਫਿਰੋਜ਼ਪੁਰ ਤੋਂ।
ਸੋ ਕੀ ਕਹਿਣਾ ਚਾਹੋਗੇ, ਬਾਬਾ ਜੀ ਦੇ ਪ੍ਰਤੀ ਸੰਗਤਾਂ ਦੀ ਬਹੁਤ ਸ਼ਰਧਾ ਹੈ, ਤੁਸੀਂ ਕਿੰਨੇ ਕੁ ਟਾਈਮ ਤੋਂ ਆਉਂਦੇ ਹੋ ਇੱਥੇ?
ਮੈਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ ਜੀ ਆਉਂਦੇ ਨੂੰ। ਹਾਂਜੀ, ਤੇ ਜਿਹੜਾ ਆਪਾਂ ਜੋ ਵੀ ਆਪਾਂ ਸੁਪਨਾ ਲੈ ਕੇ ਆਉਂਦੇ ਉਹ ਪੂਰਾ ਹੁੰਦਾ। ਮੇਰਾ ਬਹੁਤ ਹੋਇਆ ਸੁਪਨਾ ਪੂਰਾ ਹੀ, ਜੋ ਚੀਜ਼ ਮੈਂ ਮੰਗੀ ਸੀ ਉਹ ਮੈਨੂੰ ਮਿਲੀ ਹੈ ਜ਼ਰੂਰ। ਹਾਂਜੀ।
ਕਿਹੜੀ ਕਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ ਬਾਬਾ ਜੀ ਦੀ?
ਜਿਹੜੀ ਵੀ ਮੰਗ ਲਓ, ਸ਼ਰਧਾ ਹੋਣੀ ਚਾਹੀਦੀ ਦਿਲ ਵਿੱਚ, ਸੇਵਾ ਕਰੋ ਸੱਚੇ ਮਨ ਨਾਲ, ਜੋ ਵੀ ਆਪਾਂ ਮੰਗਾਂਗੇ ਉਹ ਮਿਲ ਸਕਦਾ ਜੀ ਆਪਾਂ ਨੂੰ।
ਹਰ ਵੀਰਵਾਰ ਇੰਨੇ ਇਕੱਠ ਹੁੰਦਾ ਉਰੇ?
ਹਾਂਜੀ, ਹਰ ਵੀਰਵਾਰ ਇੰਨਾ ਹੀ ਘੱਟ ਹੈ, ਤੂੰ ਜ਼ਿਆਦਾ ਘੱਟ ਹੋ ਸਕਦੇ, ਤੂੰ ਘੱਟ ਨਹੀਂ।
ਉਹ ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਪੂਰਾ ਇਕੱਠ ਹੈ ਤੇ ਇੱਧਰ ਲੰਗਰ ਵਰਤਾਇਆ ਜਾ ਰਿਹਾ। ਸੋ ਆਪਾਂ ਹੋਰ ਵੀ ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਪੁਰਾਣੇ ਵਾਲੇ ਤੋਂ ਆਏ ਆ ਜੀ।
ਸੋ ਕੀ ਕਹਿਣਾ ਚਾਹੋਗੇ, ਫੱਕਰ ਬਾਬਾ ਦਾਮੂ ਸ਼ਾਹ ਦੇ ਦਰ ਤੇ ਤੁਸੀਂ ਕਿੰਨੇ ਟਾਈਮ ਤੋਂ ਆਉਂਦੇ ਹੋ?
ਅਸੀਂ ਜੀ ਤਕਰੀਬਨ ਪੰਦਰਾਂ ਸਾਲ ਤੋਂ ਆ ਰਹੇ ਲਗਾਤਾਰ ਜੀ।
ਕੀ ਸ਼ਰਧਾ ਭਾਵਨਾ ਤੁਹਾਡੀ, ਕੀ ਮਨੋਕਾਮਨਾ ਪੂਰੀ ਹੋਈ ਹੈ?
ਨਹੀਂ, ਬਾਬੇ ਦੀ ਸਭ ਸ਼ਰਧਾ ਪੂਰੀ ਹੋ ਜਾਂਦੀ ਹੈ ਜੀ। ਹਾਂਜੀ।
ਸੋ ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਸੰਗਤ ਜੋ ਕਹਿੰਦੀ ਹੈ ਕਿ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਹੈ ਉੱਥੇ ਵੱਡਾ, ਜਿੱਥੇ ਪੂਰੀ ਤਰ੍ਹਾਂ ਫੁੱਲ ਲੰਗਰ ਵਰਤਾਇਆ ਜਾਂਦਾ ਹੈ। ਸੋ ਆਪਾਂ ਹੋਰ ਵੀ ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਬੇ ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਬੇਬੇ?
ਮੋਗੇ ਤੋਂ, ਇੱਥੇ ਇੱਥੋਂ ਦੇ ਹੀ ਆ ਵੈਸੇ ਤਾਂ।
ਅੱਛਾ ਅੱਛਾ, ਕਿੰਨੇ ਕਿੰਨੇ ਕੁ ਟਾਈਮ ਤੋਂ ਆਉਂਦੇ ਹੋ ਇੱਥੇ?
ਵੈਸੇ ਜਿਉਂ ਵਿਆਹੀ ਮੈਂ ਤਾਂ ਮੈਨੂੰ ਤਾਂ ਬਹੁਤ ਟਾਈਮ ਹੋ ਗਿਆ।
ਹੈ, ਅੱਛਾ ਅੱਛਾ, ਤੁ- ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਈਆਂ?
ਸਾਰੀਆਂ ਸਾਰੀਆਂ, ਹਾਂਜੀ।
ਸੋ ਬਾਬਾ ਜੀ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਧੰਨ ਧੰਨ ਬਾਬਾ।
ਦੇਖ ਸਕਦੇ ਹੋ ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਬਾਬਾ ਜੀ ਦੇ ਫੱਕਰ ਬਾਬਾ ਦਾਮੂ ਸ਼ਾਹ ਦੇ ਦਰ ਤੇ, ਇੱਥੇ ਆ ਕੇ ਨਤਮਸਤਕ ਹੁੰਦੀ ਹੈ, ਜਿੱਥੇ ਸਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਲੰਗਰ ਹਾਲ ਤੁਸੀਂ ਦੇਖ ਸਕਦੇ ਹੋ, ਲੰਗਰ ਹਾਲ 'ਚ ਇੱਥੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਜੋ ਪਕਾਏ ਜਾਂਦੇ ਨੇ, ਸੰਗਤ ਲੰਗਰ ਵਰਤਾਉਣ ਵਾਲੇ ਜੋ ਸ਼ਰਧਾ ਭਾਵਨਾ ਤੇ ਲੰਗਰ ਵਰਤਾਉਂਦੇ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰਾਂ ਨਾਲ, ਭੈਣਾਂ ਨਾਲ, ਸਾਰਿਆਂ ਨਾਲ। ਸੋ ਤੁਸੀਂ ਵੇਖ ਸਕਦੇ ਹੋ ਫੱਕਰ ਬਾਬਾ ਦਾਮੂ ਸ਼ਾਹ ਦੇ ਪ੍ਰਤੀ ਸੰਗਤਾਂ ਦੀ ਬਹੁਤ ਹੀ ਸ਼ਰਧਾ ਤੇ ਭਾਵਨਾ। ਆਪਾਂ ਵੀਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਵੀਰ ਜੋ ਚੌਲਾਂ ਦਾ ਲੰਗਰ ਵਰਤਾ ਰਹੇ ਆ, ਵੀਰੇ ਕੀ ਕਹਿਣਾ ਚਾਹੋਗੇ, ਕਿੰਨੇ ਟਾਈਮ ਤੋਂ ਆਉਂਦੇ ਇੱਥੇ ਬਾਬਾ ਜੀ ਦੇ?
ਸਾਨੂੰ ਵੀਰੇ ਬਾਬੇ ਨਾਲ ਜੁੜੇ ਹੋਏ ਘੱਟੋ ਘੱਟ ਅੱਜ ਪੰਜ ਛੇ ਸਾਲ ਹੋ ਗਏ ਜੀ ਗੁਰੂ ਘਰ ਦੇ ਨਾਲ ਜੁੜੇ ਹੋਏ, ਤੇ ਇੱਥੇ ਆ ਕੇ ਵੀਰੇ ਮਨ ਦੀ ਯਾਰ ਸ਼ਾਂਤੀ ਆ ਜਾਂਦੀ ਸਾਨੂੰ ਸੇਵਾ ਕਰਕੇ ਗੁਰੂ ਘਰ ਦੇ ਨਾਲ। ਤੇ ਮੰਨ ਲਓ ਜੀ ਸੰਗਤ ਨਾਲ ਮਿਲ ਜੁਲ ਕੇ ਘਰ ਵਾਂਗੂ ਫੀਲ ਹੁੰਦਾ ਸਾਨੂੰ ਜੀ ਇੱਥੇ ਆ ਕੇ। ਅਸੀਂ ਆਪਦਾ ਕੰਮ ਕਾਰ ਛੱਡ ਕੇ ਤੇ ਬਾਬੇ ਦੀ ਸੇਵਾ ਕਰ ਲਈ ਵੀਰਵਾਰ ਦੇ ਵੀਰਵਾਰ।
ਸੁਣਨ ਚ ਆਇਆ ਕਿ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਲੋਕਾਂ ਦੇ ਵੀਜ਼ੇ ਵੀ ਲੱਗ ਜਾਂਦੇ ਕਹਿੰਦੇ।
ਮੈਂ ਕਿਹਾ ਵੀਰੇ ਸੱਚੇ ਦਿਲੋਂ ਆਓਗੇ ਸਭ ਕੁਝ ਮਿਲਦਾ ਜੀ ਗੁਰੂ ਘਰ ਦੇ ਵਿੱਚੋਂ, ਠੀਕ ਹੈ ਜੀ। ਆਪਾਂ ਜੋ ਗਲਤ ਨੀਤ ਨਾਲ ਆਵਾਂਗੇ ਤਾਂ ਬਾਬਾ ਕੁਛ ਨਹੀਂ ਦਿੰਦਾ, ਸੱਚੇ ਦਿਲੋਂ ਆਓਗੇ ਸਭ ਕੁਝ ਮਿਲਦਾ ਜੀ ਗੁਰੂ ਘਰ ਦੇ ਵਿੱਚੋਂ ਜੀ। ਹਾਂਜੀ।
ਤੁਸੀਂ ਵੇਖ ਸਕਦੇ ਹੋ ਇੱਥੇ ਨੌਜਵਾਨ, ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਇੱਥੇ ਆਉਂਦੇ ਨੇ। ਸੋ ਵੀਰ ਨਾਲ ਵੀ ਗੱਲਬਾਤ ਕਰਾਂਗੇ। ਵੀਰੇ ਸਤਿ ਸ੍ਰੀ ਅਕਾਲ, ਕੀ ਨਾਂ ਤੂੰ ਮਹਿੰਦੀ ਵੀ ਲਾਈ ਫਿਰਦਾ, ਕੀ ਹਾਲ ਵੀਰੇ?
ਅਮਰਜੀਤ ਸਿੰਘ ਜੀ।
ਕੀ ਨਾਂ ਵੀਰੇ ਆਪਣਾ?
ਅਮਰਜੀਤ ਸਿੰਘ।
ਅੱਛਾ ਅੱਛਾ, ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੋਗੇ ਤੋਂ ਜੀ।
ਕਿੰਨਾ ਕੁ ਟਾਈਮ ਹੋ ਗਿਆ ਬਾਬਾ ਜੀ ਦੇ ਆਉਂਦੇ ਨੂੰ?
ਮੈਨੂੰ ਅਠਾਰਾਂ ਸਾਲ ਜੀ।
ਸੋ ਕੀ ਕਹਿਣਾ ਚਾਹੋਗੇ ਇਸ ਦਰਗਾਹ ਦੇ ਪ੍ਰਤੀ, ਲੋਕਾਂ ਦੀ ਬੜੀ ਸ਼ਰਧਾ ਤੇ ਭਾਵਨਾ ਹੈ?
ਬਸ ਵੀਰੇ, ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਵੀ ਨਿਮਰਤਾ ਸਹਿਤ ਆਵੇ, ਵੀ ਕਿਸੇ ਸੇਵਾ ਨਾਲ ਕੋਈ ਬਹਿਸ ਨਾ ਕਰੇ, ਜੋ ਮੰਗੀਏ ਸਭ ਕੁਝ ਮਿਲਦਾ ਬਾਬਾ ਜੀ। ਸਿਰਫ ਇੱਕ ਮਰਿਆਦਾ ਹੋਣੀ ਚਾਹੀਦੀ ਬੰਦੇ ਦੀ, ਮਿਲਦਾ ਸਭ ਕੁਝ।
ਸੋ ਵੀਰਾਂ ਦੀ ਬੜੀ ਸ਼ਰਧਾ ਤੇ ਭਾਵਨਾ ਹੈ ਇਸ ਦਰਗਾਹ ਦੇ ਪ੍ਰਤੀ। ਤੁਸੀਂ ਵੇਖ ਸਕਦੇ ਹੋ ਇਹ ਲੰਗਰ ਹਾਲ ਹੈ, ਲੰਗਰ ਹਾਲ 'ਚ ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾਏ ਜਾਂਦੇ ਨੇ। ਹਰ ਵੀਰਵਾਰ ਇੱਥੇ ਇੰਨਾ ਹੀ ਇਕੱਠ ਹੁੰਦਾ ਹੈ। ਇਹ ਜੇਠਾ ਵੀਰਵਾਰ ਹੈ, ਸੋ ਸ਼ਾਮ ਤੱਕ ਇੱਥੇ ਇਦਾਂ ਹੀ ਇਹ ਚੱਲਦਾ ਰਹਿਣਾ। ਆਪਾਂ ਬਾਪੂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਸੋ ਕੀ ਕਹਿਣਾ ਚਾਹੋਗੇ ਬਾਪੂ ਜੀ ਬਾ- ਬਾਬਾ ਜੀ ਦੇ ਫੱਕਰ ਬਾਬਾ ਦਾਮੂ ਸ਼ਾਹ ਦੇ ਬਾਰੇ?
ਬਾਬਾ ਜੀ ਦਾ ਬਹੁਤ ਵਧੀਆ ਪ੍ਰੋਗਰਾਮ ਚੱਲਦਾ ਪਿਆ ਜੀ। ਲੰਗਰ ਪਾਣੀ ਸੇਵਾ ਬਹੁਤ ਚੱਲਦੀ ਪਈ ਹੈ, ਬਾਹਰ ਵੀ ਬਹੁਤ ਸੇਵਾ ਚੱਲਦੀ ਪਈ ਜੀ। ਹਾਂਜੀ, ਬਹੁਤ ਚਿਰ ਤੋਂ ਜੰਮ ਜਦੋਂ ਜੰਮੇ ਉਦੋਂ ਦੇ ਇੱਥੇ ਆ ਰਹੇ ਜੀ।
ਤੁਸੀਂ ਬਾਪੂ ਜੀ ਕਿੰਨੇ ਕੁ ਟਾਈਮ ਤੋਂ ਆਉਂਦੇ ਇੱਥੇ?
ਹਾਂਜੀ ਹਾਂਜੀ।
ਕਿੰਨੇ ਕੁ ਸਾਲਾਂ ਤੋਂ ਇਹ ਦਰਗਾਹ ਇੱਥੇ?
ਘੱਟੋ ਘੱਟ ਇਹ ਬਹੁਤ ਪੁਰਾਣੀ ਹੈ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ, ਬਹੁਤ ਪੁਰਾਣੀ।
ਸੋ ਤੁਸੀਂ ਵੇਖ ਸਕਦੇ ਹੋ ਸੰਗਤਾਂ ਲਾਈਨ 'ਚ ਬੈਠ ਕੇ ਲੰਗਰ ਛਕ ਰਹੀਆਂ ਨੇ। ਬਾਬਾ ਜੀ ਦੀ ਦਰਗਾਹ ਬੜੀ ਪੁਰਾਣੀ ਹੈ, ਇਹਦਾ ਇਤਿਹਾਸ ਬੜਾ ਪੁਰਾਣਾ ਹੈ। ਸੋ ਆਪਾਂ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦਿਸ਼ਾ ਅਪਡੇਟ ਨਿਊਜ਼, ਮੈਂ ਹਰਮਨ ਮੀਆਂਪੁਰੀ। ਕਿਸੇ ਦੀ ਅੱਜ ਬਣਦੀ ਹੈ, ਕਿਸੇ ਦੀ ਕੱਲ ਬਣਦੀ ਹੈ, ਫੱਕਰ ਬਾਬਾ ਦਾਮੂ ਸ਼ਾਹ ਦੇ ਆ ਕੇ ਸਭ ਦੀ ਗੱਲ ਬਣਦੀ ਹੈ। ਫੱਕਰ ਬਾਬਾ ਦਾਮੂ ਸ਼ਾਹ ਦੇ ਦਰਬਾਰ ਤੇ ਸ਼ਰਧਾ ਤੇ ਭਾਵਨਾ ਨਾਲ ਨਤਮਸਤਕ ਹੋਣ ਵਾਲੀਆਂ ਸੰਗਤਾਂ ਦੀ ਹਮੇਸ਼ਾ ਗੱਲ ਬਣਦੀ ਹੈ। ਸੋ ਬਾਬਾ ਜੀ ਦਾ ਵਿਸ਼ਵ ਪੱਧਰ ਤੇ ਮਾਨਤਾ ਹੈ, ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਸੋ ਬਾਬਾ ਜੀ ਦਾ ਇਤਿਹਾਸ ਕੀ ਹੈ, ਇਸ ਦੇ ਬਾਬਤ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਇੱਥੋਂ ਦੇ ਪ੍ਰਧਾਨ ਸਾਹਿਬ ਲక్ష్ਮਣ ਸਿੰਘ ਜੀ ਨੇ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ ਕੀ ਕਹਿਣਾ ਚਾਹੋਗੇ, ਇੱਥੋਂ ਦਾ ਇਤਿਹਾਸ ਕੀ ਹੈ, ਸੰਗਤਾਂ ਤੋਂ ਦੂਰ ਦੂਰੋਂ ਆਉਂਦੀਆਂ ਨੇ?
ਵਾਹਿਗੁਰੂ ਫਤਿਹ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਫੱਕਰ ਬਾਬਾ ਦਾਮੂ ਸ਼ਾਹ ਪ੍ਰਬੰਧਕ ਕਮੇਟੀ ਦੇ ਮਨਮੀਤ ਪ੍ਰਧਾਨ ਵਜੋਂ ਸੇਵਾ ਨਿਭਾ ਰਿਹਾ ਤੇ ਬਾਬਾ ਜੀ ਦੇ ਇਤਿਹਾਸ ਬਾਰੇ ਤਾਂ ਕਿਸੇ ਨੂੰ ਵੀ ਨਹੀਂ ਪਤਾ ਨਾ ਸਾਡੇ ਪਿੰਡ ਦੇ ਵਿੱਚ ਤੇ ਨਾ ਹੋਰ ਮਤਲਬ ਸਾਡੇ ਇਲਾਕੇ ਵਿੱਚ ਕਿਸੇ ਨੂੰ ਨਹੀਂ ਇਹਨਾਂ ਦੇ ਇਤਿਹਾਸ ਬਾਰੇ ਪਤਾ ਵੀ ਇਹ ਕਿੱਥੋਂ ਆਏ, ਕਿੱਥੋਂ ਦੇ ਜੰਮਪਲ ਸੀ, ਇੱਥੇ ਰਹੇ ਜਾਂ ਉਹਨਾਂ ਦਾ ਪਿੰਡ ਸੀ ਜਾਂ ਕੋਈ ਉਹਨਾਂ ਦੀ ਰਿਸ਼ਤੇਦਾਰੀ ਸੀ, ਇਹਦੇ ਬਾਰੇ ਕੋਈ ਪਤਾ ਨਹੀਂ।
ਜੀ, ਜੀ।
ਪਰ ਸ਼ਰਧਾ ਅਥਾਹ ਹੈ, ਉਹ ਤੁਹਾਡੇ ਸਾਹਮਣੇ ਹੈ।
ਜੀ।
ਤੇ ਸ਼ਰਧਾਵਾਨ ਜਿਹੜੇ ਲੋਕਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ, ਜੋ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਹੈ ਜਿਹੜੀ ਵੀ ਉਹ ਮਨ ਦੇ ਮਤਲਬ ਭਾਵਨਾ ਦੇ ਨਾਲ ਕਰਦੇ ਅਰਦਾਸ ਬੇਨਤੀ ਤੇ ਉਹਨਾਂ ਦੀ ਉਹ ਪੂਰੀ ਹੁੰਦੀ ਹੈ, ਤੇ ਇਸ ਕਰਕੇ ਜਿਹੜੀ ਸ਼ਰਧਾ ਅਥਾਹ ਹੈ।
ਜੀ, ਬਾਬਾ ਜੀ, ਇਹ ਦਰਗਾਹ ਕਦੋਂ ਦੀ ਇੱਥੇ ਸਥਾਪਿਤ ਹੋਈ ਹੈ, ਕਿੰਨਾ ਕੁ ਸਮਾਂ ਹੋ ਗਿਆ ਇਸ ਨੂੰ?
ਇਹ ਦਰਗਾਹ ਤਾਂ ਜੀ ਤਕਰੀਬਨ ਹੈ ਤਾਂ ਸਾਡੇ ਵੱਡ ਵਡੇਰਿਆਂ ਤੋਂ ਪਹਿਲਾਂ ਦੀ ਹੈ, ਪਰ ਪਹਿਲਾਂ ਉਸ ਟਾਈਮ ਸਮਾਂ ਉਹ ਜਿਹਾ ਸੀ, ਕੱਚੀ ਸੀ।
ਜੀ ਜੀ।
ਅੱਸੀ ਦੇ ਦਹਾਕੇ ਤੋਂ ਜਿਹੜੀ ਹੈਗੀ ਹੈ ਇਹਦੀ ਜ਼ਿਆਦਾ ਮਾਨਤਾ ਹੋਣ ਲੱਗੀ ਹੈ ਉਹ ਹੁਣ ਅਸੀਂ ਪੰਤਾਲੀਵਾਂ ਜਿਹੜਾ ਧਾਰਮਿਕ ਟੂਰਨਾਮੈਂਟ ਤੇ ਭਾਰੀ ਧਾਰਮਿਕ ਮੇਲਾ ਕਰਾਇਆ ਹੈ ਕਿ ਪੰਤਾਲੀਵਾਂ, ਇਹਦਾ ਮਤਲਬ ਕਿ ਅੱਸੀ ਤੋਂ ਸ਼ੁਰੂ ਹੋਇਆ ਕੰਮ, ਉਦੋਂ ਜ਼ਿਆਦਾ ਮਕਬੂਲੀਅਤ ਇਹਨਾਂ ਦੀ ਹੋਈ ਹੈ ਤੇ ਹੁਣ ਮਤਲਬ ਸਾਲ ਦੇ ਸਾਲ ਵੱਧਦੀ ਜਾਂਦੀ।
ਜੀ। ਜੀ ਜੀ, ਜੀ, ਜੀ ਜੀ। ਬਾਬਾ ਜੀ, ਸੁਣਨ ਚ ਆਇਆ ਕਿ ਪਿੱਛੇ ਜੇ ਸਰਕਾਰ ਦੇ ਅੰਡਰ ਵੀ ਹੋ ਗਿਆ ਸੀ, ਸੋ ਉਸਦੇ ਕੀ ਕਾਰਨ ਸਨ?
ਹਾਂਜੀ, ਉਹ ਸਾਡੀ ਬੇਇਤਫਾਕੀ ਸੀਗੀ ਜੀ ਪਿੰਡ ਦੀ ਆਪਸ ਵਿੱਚ ਜਿਹੜਾ ਮਤਲਬ ਝਗੜਾ ਹੋ ਗਿਆ ਤੇ ਉਹ ਇੱਕ ਨਾ ਸਮਝੀ ਸੀ।
ਜੀ, ਜੀ, ਜੀ,
ਉਸ ਚੀਜ਼ ਤੋਂ ਸਾਨੂੰ ਬਹੁਤ ਵੱਡਾ ਸਬਕ ਮਿਲਿਆ ਤੇ ਅਸੀਂ ਸਬਕ ਸਿੱਖਿਆ ਉਸ ਗੱਲ ਤੋਂ, ਤੇ ਮਤਲਬ ਭਵਿੱਖ ਵਿੱਚ ਇਹੋ ਜਿਹੀ ਜਿਹੜੀ ਗਲਤੀ ਉਹ ਨਹੀਂ ਹੋਊਗੀ।
ਜੀ। ਬਾਬਾ ਜੀ, ਇੱਕ ਹੋਰ ਗੱਲ ਸੁਣਨ ਚਾਹੀਏ ਕਿ ਇੱਥੇ ਕੋਈ ਗੱਦੀ ਨਸ਼ੀਨ ਨਹੀਂ ਹੈਗਾ ਬਾਬਾ ਜੀ ਦੇ, ਸੋ ਇਸ ਦਾ ਕੀ ਕਾਰਨ ਹੈ?
ਹਾਂਜੀ, ਇੱਥੇ ਪ੍ਰਬੰਧਕ ਕਮੇਟੀ ਹੈ ਜੀ, ਗੱਦੀ ਨਸ਼ੀਨ ਕੋਈ ਨਹੀਂ ਗਾ।
ਜੀ, ਜੀ।
ਪਹਿਲਾਂ ਸੀਗਾ ਸਾਈਂ ਮੁਖਤਿਆਰ ਦਾਸ, ਉਹਦੀ ਔਰਲੇ ਪਾਸੇ ਸਮਾਧ ਆ ਬਣੀ, ਉਸ ਤੋਂ ਬਾਅਦ ਕੋਈ ਨਹੀਂ ਗੱਦੀ ਨਸ਼ੀਨ।
ਜੀ, ਜੀ,
ਪ੍ਰਬੰਧਕ ਕਮੇਟੀ ਜਿਹੜਾ ਇਹਦਾ ਪ੍ਰਬੰਧ ਚਲਾਉਂਦੀ ਹੈ ਤੇ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ ਤੇ ਤੁਹਾਡੇ ਸਾਹਮਣੇ ਜਿਹੜਾ ਚੱਲ ਰਹੀ ਹੈ ਸੇਵਾ, ਤੇ ਮਤਲਬ ਜਦੋਂ ਤੁਸੀਂ ਆਓਗੇ ਕੋਈ ਨਵੀਂ ਚੀਜ਼ ਤੁਹਾਨੂੰ ਮਿਲੂਗੀ ਜਦੋਂ ਵੀ ਆਓ।
ਜੀ ਜੀ, ਜੀ ਜੀ, ਜੀ, ਜੀ ਜੀ, ਜੀ। ਬਾਬਾ ਜੀ, ਦੇਖਿਆ ਅਕਸਰ ਦਰਗਾਹਾਂ ਜੋ ਪੀਰਾਂ ਦੀਆਂ ਨੇ, ਉੱਤੇ ਬਾਬੇ ਬੈਠੇ ਨੇ, ਅਕਸਰ ਵਿਵਾਦਾਂ 'ਚ ਘਿਰ ਜਾਂਦੀਆਂ ਨੇ, ਸੋ ਇੱਥੋਂ ਦਾ ਕਦੇ ਕੋਈ ਵਿਵਾਦ ਇੱਦਾਂ ਦਾ ਕੋਈ ਖੜਾ ਹੋਇਆ?
ਨਹੀਂ, ਇਹੋ ਜਿਹਾ ਕੋਈ ਵਿਵਾਦ ਨਹੀਂ ਹੈ ਜੀ, ਬਿਲਕੁਲ ਸ਼ਾਂਤੀ ਦਾ ਮਾਹੌਲ ਹੈ ਤੇ ਕਿਸੇ ਦੇ ਵਿੱਚ ਵੀ ਮਤਲਬ ਜਿਹੜੀ ਹੈਗੀ ਹੀਨ ਭਾਵਨਾ ਨਹੀਂ ਗੀ।
ਜੀ ਜੀ, ਜੀ,
ਸੰਗਤ ਆਉਂਦੀ ਹੈ, ਕਮੇਟੀ ਦਾ ਪੂਰਾ ਸਤਿਕਾਰ ਕਰਦੀ ਹੈ ਤੇ ਅਸੀਂ ਵੀ ਸੰਗਤ ਦਾ ਪੂਰਾ ਸਤਿਕਾਰ ਕਰਦੇ ਹਾਂ ਮਤਲਬ ਤਨੋਂ ਮਨੋਂ ਤੇ ਦਿਲੋਂ ਪੂਰਾ ਅਸੀਂ ਪ੍ਰਬੰਧ ਕਰਦੇ ਹਾਂ ਵੀ ਕਿਸੇ ਨੂੰ ਕੋਈ ਤਕਲੀਫ ਨਾ ਆਵੇ।
ਜੀ
ਹਾਂਜੀ,
ਪ੍ਰਬੰਧਕ ਕਮੇਟੀ ਵੱਲੋਂ ਕਦੋਂ ਕਦੋਂ ਸਾਲਾਨਾ ਜਿਹੜੇ ਸਮਾਗਮ ਕਰਾਏ ਜਾਂਦੇ ਨੇ ਇੱਥੇ?
ਇਹ ਦੇਖ ਲਓ ਤੁਸੀਂ, ਅੱਸੀ ਤੋਂ ਸ਼ੁਰੂ ਹੋਇਆ ਜੀ ਕੰਮ, ਅੱਸੀ ਤੋਂ ਲੈ ਕੇ ਤੇ ਅੱਜ ਤੱਕ ਹੈ ਜਿਹੜਾ ਚੱਲ ਰਿਹਾ।
ਜੀ ਜੀ।
ਹਾਂਜੀ,
ਸੋ ਕੀ ਕਹਿਣਾ ਚਾਹੋਗੇ ਸੰਗਤ ਨੂੰ, ਪੂਰੇ ਆਵਾਮ ਨੂੰ, ਪੂਰੇ ਦੇਸ਼ ਨੂੰ ਇਸ ਦਰਗਾਹ ਦੇ ਪ੍ਰਤੀ?
ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸ਼ਰਧਾ ਬਣੀ ਆ ਤਾਂ ਇਸੇ ਤਰ੍ਹਾਂ ਹੀ ਬਣੀ ਰਵੇ ਤੇ ਸੰਗਤ ਇਸੇ ਤਰ੍ਹਾਂ ਹੀ ਮਤਲਬ ਜਿਹੜੇ ਇਹਨਾਂ ਦੇ ਦਰਸ਼ਨਦਾਰੇ ਕਰਦੀ ਰਵੇ ਤੇ ਸੰਗਤਾਂ ਦਾ ਜਿਹੜਾ ਹੈਗਾ ਜਿਹੜੀਆਂ ਭਾਵਨਾਵਾਂ ਮਨ ਦੀਆਂ ਉਹ ਬਾਬਾ ਜੀ ਇਸੇ ਤਰ੍ਹਾਂ ਪੂਰੀਆਂ ਕਰਦੀਆਂ ਰਹਿਣ, ਇਸੇ ਤਰ੍ਹਾਂ ਪਿਆਰ ਤਬਾਕ ਮੇਲ ਜੋਲ ਬਣਿਆ ਰਹੇ।
ਜੀ। ਸੋ ਇਹ ਸੀ ਸਾਡੇ ਨਾਲ ਇੱਥੋਂ ਦੇ ਪ੍ਰਧਾਨ ਸਾਹਿਬ ਲక్ష్ਮਣ ਸਿੰਘ ਜੀ ਨਾਲ ਆਪਾਂ ਨੇ ਗੱਲਬਾਤ ਕੀਤੀ। ਸੋ ਬਾਬਾ ਫੱਕਰ ਸ਼ਾਹ ਦੀ ਦਰਗਾਹ ਦੇ ਪ੍ਰਤੀ ਸੰਗਤਾਂ ਦੀ ਬਹੁਤ ਜ਼ਿਆਦਾ ਸ਼ਰਧਾ ਤੇ ਭਾਵਨਾ ਹੈ। ਜੋ ਵੀ ਇੱਥੇ ਸ਼ਰਧਾ ਤੇ ਭਾਵਨਾ ਨਾਲ ਆਉਂਦਾ ਹੈ, ਉਹਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਸੋ ਕੈਮਰਾਮੈਨ ਜੰਦਰ ਦੇ ਨਾਲ ਮੈਂ ਹਰਮਨ ਮੀਆਂਪੁਰ, DISHAA UPDATES news, Chandigarh.